ਅੱਜ ਅਸੀਂ ਪਹੁੰਚੇ ਹਾਂ ਪਿੰਡ ਸਭਰਾਂ ਵਿਖੇ ਕਿ ਜਿੱਥੇ ਕਿ ਇੱਕ ਗ੍ਰੰਥੀ ਸਿੰਘ ਜਿਹੜਾ ਗਰੀਬ ਪਰਿਵਾਰ ਆ, ਕੁਝ ਦਿਹਾੜੀ ਦੇ ਹੱਪਾ ਕਰਕੇ ਅਤੇ ਕੁਝ ਗੁਰਦੁਆਰਾ ਸਾਹਿਬ ਵਿਖੇ ਪਾਠ ਕਰਕੇ ਆਪਣੇ ਘਰ ਦਾ ਮਸਾਂ ਗੁਜ਼ਾਰਾ ਕਰ ਰਿਹਾ ਸੀ, ਤਾਂ ਅਚਾਨਕ ਉਸ ਦੇ ਘਰ ਨੂੰ ਅੱਗ ਲੱਗ ਗਈ। ਅੱਗ ਐਡੀ ਭਿਆਨਕ ਸੀ ਕਿ ਘਰ ਦਾ ਜਿਹੜਾ ਸਾਰਾ ਸਮਾਨ ਸੜ ਕੇ ਜਿਹੜਾ ਕਿ ਸੁਆਹ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਘਰ ਦੇ ਵਿੱਚ ਪਿਆ ਬੈੱਡ, ਗੱਦੇ ਅਤੇ ਇਸ ਦੇ ਵਿੱਚ ਪਏ ਕੱਪੜੇ, ਇੱਥੋਂ ਤੱਕ ਕਿ ਪੱਖੇ ਤੱਕ ਜਿਹੜਾ ਕਿ ਸਾਰਾ ਸੜ ਕੇ ਸੁਆਹ ਹੋ ਗਿਆ। ਇਹ ਉਹ ਅਲਮਾਰੀ ਹੈ ਜਿਸ ਦੇ ਵਿੱਚ ਕੁਝ ਕੱਪੜੇ ਲੀੜੇ ਇਹਦੇ ਵਿੱਚ ਪਏ ਹੋਏ ਸੀ, ਤਾਂ ਇਹ ਸਾਰਾ ਕੁਝ ਹੀ ਜਿਹੜਾ ਸੜ ਕੇ ਸੁਆਹ ਹੋ ਚੁੱਕਾ ਹੈ। ਕੀ ਨਾਂ ਵੀਰ ਜੀ ਆਪਣਾ?
ਆਪਣਾ ਨਾਮ ਤਰਲੋਕ ਸਿੰਘ ਜੀ।
ਕਿਹੜਾ ਪਿੰਡ ਜੇ?
ਸਭਰਾ।
ਤੇ ਕੀ ਗੱਲ ਹੋਈ ਜਿਹੜਾ ਘਰ ਨੂੰ ਅੱਗ ਲੱਗੀ?
ਇਹ ਅਚਾਨਕ ਹੀ ਅੱਗ ਲੱਗਦੀ ਹੈ ਜੀ। ਕਾਫੀ ਕਾਫੀ ਵਾਰ ਲੱਗ ਚੁੱਕੀ ਹੈ, ਤੋਂ ਪਿੱਛੇ ਵੀ ਕੋਈ 2-2.5 ਸਾਲ ਹੋ ਗਏ ਚੱਲਦੇ ਕੰਮ ਨੂੰ।
ਪਹਿਲਾਂ ਵੀ ਲੱਗੀ ਅੱਗ?
ਹਾਂਜੀ, ਪਹਿਲੇ ਵੀ ਲੱਗੀ ਹੈ ਜੀ।
ਕਿੰਨੀ ਵਾਰ ਲੱਗੀ ਅੱਗੇ?
ਇਹ ਕੁਛ 6-7 ਵਾਰ ਚਾਂਸ ਹੋ ਗਿਆ ਜੀ।
ਨਹੀਂ, ਕਾਰਨ ਕੀ ਹੈ ਜੀ ਸਾਰਾ ਘਰ ਦਾ ਸਮਾਨ?
ਕਾਰਨ ਦਾ ਕੋਈ ਪਤਾ ਨਹੀਂ ਲੱਗਦਾ ਸਾਨੂੰ ਜੀ। ਇਹ ਮਤਲਬ ਕਿ ਪਤਾ ਉਦੋਂ ਲੱਗਦਾ ਜਦੋਂ ਸਾਨੂੰ ਮਤਲਬ ਕਿ ਬੈਠਾ ਘਰੇ ਬੈਠੇ ਅੱਗ ਲੱਗ ਜਾਂਦੀ ਹੈ।
ਤੁਹਾਡੇ ਸਾਹਮਣੇ ਲੱਗੀ ਅੱਗ?
ਸਾਹਮਣੇ ਲੱਗ ਜਾਂਦੀ ਹੈ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੈ ਆਹ ਵੇਖੀ ਜਾਂਦੇ ਤੁਸੀਂ, ਕਾਫੀ ਇਹਦੋਂ ਪਿੱਛੇ ਵੀ ਨੁਕਸਾਨ ਬੜਾ, ਫਰਿੱਜਾਂ ਫਰੁੱਜਾਂ ਸੜੀਆਂ ਸੜੀਆਂ ਤੇ ਬੜਾ ਕੁਛ, ਮਸ਼ੀਨਾਂ ਕੱਪੜਿਆਂ ਵਾਲੀਆਂ ਤੇ ਉੱਧਰਲੇ ਘਰੇ ਹੀ ਉਦੋਂ ਛੱਡ ਕੇ ਵੱਖੀ ਦੀ ਇੱਥੇ ਆ ਗਏ। ਆਹ ਤੀਜੀ ਵਾਰੀ ਇੱਥੇ ਨੁਕਸਾਨ ਹੋ ਗਿਆ ਜੀ।
ਹੁਣ ਕੀ ਮੰਗ ਕੀ ਕਰਦੇ ਜੇ?
ਮੰਗ ਹੁਣ ਇਹੋ ਹੀ ਹੈ ਜੀ, ਮਤਲਬ ਕਿ ਜੋ ਸਰਕਾਰ ਵੱਲੋਂ ਕੋਈ ਮੈਨੂੰ ਕੋਈ ਹੈਲਪ ਕੀਤੀ ਜਾਵੇ ਜਾਂ ਕੋਈ ਹੋਰ ਕੋਈ NRI ਵੀਰਾਂ ਵੱਲੋਂ ਕੋਈ ਮੈਂ ਮੰਗ ਕੀਤੀ ਜਾਵੇ ਮਦਦ।
ਕੀ ਨਾਮ ਭੈਣ ਜੀ ਤੁਹਾਡਾ?
ਗੁਰਮੀਤ ਕੌਰ।
ਤੇ ਕਿਸ ਤਰ੍ਹਾਂ ਲੱਗੀ ਅੱਗ ਜੀ?
ਭਾਈ ਪਤਾ ਨਹੀਂ ਲੱਗਦਾ, ਇਸ ਤਰ੍ਹਾਂ ਬਾਹਰ ਬੈਠੇ ਹੋਏ ਤੇ ਅੰਦਰ ਵੇਖੇ ਤੇ ਧਮਾਕੇ ਨਿਕਲੇ ਹੁੰਦੇ ਆ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਪਤਾ ਹੀ ਨਹੀਂ ਕੋਈ, ਪਤਾ ਨਹੀਂ ਘੱਟ ਤੋਂ ਘੱਟ ਲੱਖ 1.5 ਲੱਖ ਦਾ ਹੋ ਗਿਆ ਹੋਣੀ, ਤੇ ਜਿਹੜਾ ਪਹਿਲਾਂ ਤਾਂ ਦੱਸ ਨਹੀਂ ਨਾ ਸਕਦੇ ਤੁਹਾਨੂੰ।
ਤੇ ਕੀ ਕੀ ਸੜਿਆ ਹੁਣ?
ਹੁਣ ਆਹ ਵੇਖੋ ਤੁਹਾਡੇ ਸਾਹਮਣੇ ਆ, ਵੇਖੋ ਕਿੰਨਾ ਕੁ ਅਲਮਾਰੀਆਂ, ਬੈੱਡ, ਗੱਦੇ, ਸਾਰਾ ਕੁਝ ਸੜ ਗਿਆ। ਪੱਖੇ ਵੇਖੋ ਆਵੇ ਵਾਇਰਿੰਗਾਂ ਤੱਕ ਸੜ ਗਿਆ, ਸੱਤ ਸੜ ਜਾਣੀ ਨਾ ਘੜੀ ਵੇਂਦੇ ਤੇ।
ਤੇ ਕੱਪੜਾ ਲੀੜੇ ਵੀ ਸਾਡੇ ਸੜ ਗਏ?
ਹਾਂਜੀ ਹਾਂ, ਕੱਪੜੇ ਲੀੜੇ ਸਾਰਾ ਕੁਝ ਕਿ।
ਤੇ ਕੀ ਮੰਗ ਕੀ ਕਰਦੇ ਜੀ ਹੁਣ?
ਮੰਗੇ ਉਹ ਆਨੇ ਵੀ ਚਲੋ ਸਾਡੀ ਕਿਤੇ ਕੋਈ ਮਦਦ ਕਰ ਦੇ ਭੈਣ ਭਰਾ ਜੇ। ਆਹ ਹੁਣ ਕਿਸ ਤਰ੍ਹਾਂ ਤੁਹਾਨੂੰ ਪਤਾ ਝੋਨੇ ਲਾ ਲਾ ਕੇ ਹੀ ਲਿਆਵਾਂਗੇ ਹੁਣ ਫਿਰ।
ਜੀ, ਕੰਮ ਕੀ ਕਰਦੇ ਨੇ?
ਕੰਮ ਦਿਹਾੜੀ ਧੱਪਾ ਹੀ। ਘਰ ਵਾਲਾ ਮੇਰਾ ਗ੍ਰੰਥੀ ਪਾਠ ਪੂਠ ਕਰ ਲੈਂਦਾ ਤੇ ਚੱਲ।